ਸਭ ਤੋਂ ਪਹਿਲਾਂ ਤਾਂ ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਡੇ ਇੱਕ ਨਿੱਕੇ ਜਿਹੇ ਸੱਦੇ ਦੇ ਉੱਪਰ ਤੁਸੀਂ ਇੱਥੇ ਇਕੱਠੇ ਹੋਏ ਹੋ, ਉਹਦੇ ਲਈ ਦੋਵੇਂ ਹੱਥ ਜੋੜ ਕੇ ਤੁਹਾਡਾ ਸਾਡੀ ਸਾਰੀ ਕਾਸਾ Team ਵੱਲੋਂ ਧੰਨਵਾਦ। ਤਾਂ ਅੱਜ ਜਿਸ ਮਸਲੇ ਦੇ ਉੱਪਰ ਆਪਾਂ ਇਕੱਠੇ ਹੋਏ ਹਾਂ, ਸਾਡੀ ਕੰਪਨੀ ਦਾ ਨਾਮ ਹੈਗਾ ਵਾ ਕਾਸਾ। ਕਾਸਾ ਦੇ ਨਾਮ ਤੇ ਆਪਣੀ ਇੱਕ feed ਆਉਂਦੀ ਹੈ, ਠੀਕ ਹੈ ਜੀ, feed ਆਉਂਦੀ ਹੈ, ਉਹ ਤੁਸੀਂ ਪਸ਼ੂਆਂ ਨੂੰ ਪਾ ਸਕਦੇ ਹੋ। ਧੰਨਵਾਦੀ ਆਂਗੇ ਅਸੀਂ ਅਮਰੀ ਸਾਬਕਾ ਸਰਪੰਚ ਅਮਰੀਕ ਸਿੰਘ ਜੀ ਦੇ, ਜਿਨ੍ਹਾਂ ਨੇ ਇਹੋ ਜਿਹਾ ਇੱਕ ਆਪਣਾ ਸਬੱਬ ਬਣਾਇਆ ਵੀ ਆਪਾਂ ਸਾਰੇ ਜਣੇ ਅੱਜ ਇੱਥੇ ਇਕੱਠੇ ਹੋ ਪਾਏ ਹਾਂ। ਮੇਰਾ ਨਾਮ ਗਗਨਦੀਪ ਸਿੰਘ, ਮੇਰੇ ਸਾਥੀ ਨੇ ਮਨਪ੍ਰੀਤ ਜੀ, ਗੁਰਪ੍ਰੀਤ ਜੀ, ਜਿਹੜੇ ਮਾਨਸਾ ਏਰੀਆ ਤੁਹਾਡਾ ਇੱਧਰਲਾ ਏਰੀਆ ਦੇਖਦੇ ਨੇ ਇੱਕ ਸੇਵਾ ਦੇ ਤੌਰ ਦੇ ਉੱਪਰ। ਕਾਸਾ ਦੇ ਨਾਮ ਦੇ ਉੱਪਰ ਹੀ ਆਪਣੀ feed ਆਉਂਦੀ ਹੈ, ਜਿਹਦੀ ਜਰਮਨ ਦੀ ਫਾਰਮੂਲੇਸ਼ਨ ਹੈ, ਨੈਨੋ ਟੈਕਨੋਲੋਜੀ ਆਪਾਂ ਇਹਦੇ ਵਿੱਚ ਯੂਜ਼ ਕੀਤੀ ਹੈ। ਪੰਜ ਐਮ ਐਮ ਦੀ ਆਪਣੀ ਗੋਲੀ ਹੁੰਦੀ ਹੈ, ਜਿਹੜੀ ਪਸ਼ੂ ਨੂੰ ਖਾਣੀ ਵੀ ਸੌਖੀ ਹੈ। ਜੇ ਕਿਸੇ ਨੂੰ ਚੂਰਾ ਚਾਹੀਦਾ ਹੈਗਾ ਤਾਂ ਚੂਰਾ ਵੀ ਆਉਂਦਾ ਗਾ। ਗੱਲ ਕਰਾਂਗੇ ਹੁਣ ਆਪਾਂ ਇਹਦੇ ਪ੍ਰੋਡਕਟਾਂ ਦੇ ਉੱਪਰ। ਇੱਕ ਤਾਂ ਜੀ ਆਪਣਾ ਦੇਖੋ, ਜਿਵੇਂ ਹੋਰ ਕੰਪਨੀਆਂ ਦੇ ਸਾਰੇ ਆਉਂਦੇ ਆ, ਪੰਜ ਹਜ਼ਾਰ ਆਉਂਦਾ ਵਾ, ਅੱਠ ਹਜ਼ਾਰ ਆਉਂਦਾ ਵਾ, ਦਸ ਹਜ਼ਾਰ ਆਉਂਦਾ ਗਾ, ਬੱਚਿਆਂ ਵਾਸਤੇ ਸਟਾਰਟਰ ਆਉਂਦੀ ਹੈ, ਹਾਈਫਰ ਆਉਂਦੀ ਹੈ, ਗੱਭ ਪਸ਼ੂ ਨੂੰ ਦੇਣ ਵਾਸਤੇ ਪ੍ਰੈਗਨੈਂਸੀ ਆਉਂਦੀ ਹੈ। ਉਹ ਸਾਰੇ ਸਾਰੇ ਪ੍ਰੋਡਕਟ ਆਪਣੇ ਦੇ ਆਪਣੇ ਕੋਲੇ ਵੀ ਹੈਗੇ ਨੇ। ਤੁਸੀਂ ਫੀਡਾਂ ਤੁਸੀਂ ਹੋਰ ਵੀ ਪਾਉਂਦੇ ਹੋਵੋਗੇ। ਹੁਣ ਆਪਣੀ feed ਹੋਰਾਂ ਦੇ ਨਾਲੋਂ ਵੱਖਰੀ ਕਿਉਂ ਹੈ? ਸਭ ਤੋਂ ਵੱਡੀ ਗੱਲ ਤਾਂ ਇਹੀ ਹੈ, ਕਿਉਂਕਿ ਆਪਣੀ feed ਦੇ ਉੱਪਰ ਤੁਸੀਂ ਲਿਖਿਆ ਹੋਇਆ ਵੀ ਜੇ ਦੇਖੋਗੇ, ਜਿੱਥੋਂ ਮਰਜ਼ੀ ਲੈਬ ਟੈਸਟ ਹੋ ਜੇ, ਯੂਰੀਆ ਨਹੀਂ ਹੋਊਗਾ, ਯੂਰੀਆ ਇੱਕ ਪਰਸੈਂਟ ਲਿਖਿਆ ਹੋਊਗਾ। ਜੇ ਕੋਈ ਲੈਬ ਟੈਸਟ ਵਗੈਰਾ ਵੀ ਹੁੰਦਾ ਗਾ ਤਾਂ ਵੀ ਉਹ ਇੱਕ ਤੋਂ ਘੱਟ ਹੀ ਬੋਲੂਗਾ। ਉਹ ਇੱਕ ਤੋਂ ਘੱਟ ਵੀ ਤਾਂ ਹੀ ਬੋਲੂਗਾ ਕਿਉਂਕਿ ਆਪਾਂ ਕੋਲੋਂ ਨਹੀਂ ਪਾਉਂਦੇ। ਜਦੋਂ ਹੋਰਾਂ ਕੰਪਨੀਆਂ ਦੇ ਜੇ ਤੁਸੀਂ ਲੈਬ ਟੈਸਟ ਚੱਕ ਕੇ ਦੇਖੋ ਤਾਂ ਕਿਸੇ ਦੇ ਵਿੱਚ ਛੇ ਪਰਸੈਂਟ ਯੂਰੀਆ, ਕਿਸੇ ਦੇ ਵਿੱਚ ਅੱਠ ਪਰਸੈਂਟ ਯੂਰੀਆ। ਤਾਂ ਫਿਰ ਹੁਣ ਯੂਰੀਆ ਦੇ ਆਪਾਂ ਨੂੰ ਕਿੰਨੇ ਨੁਕਸਾਨ ਨੇ। ਖੇਤੀ ਮੇਰੇ ਹਿਸਾਬ ਨਾਲ ਜਿੰਨੇ ਆਪਾਂ ਇੱਥੇ ਵੀਰ ਆਪਾਂ ਇਕੱਠੇ ਹੋਏ ਆ, ਤਕਰੀਬਨ ਨੱਬੇ ਪਰਸੈਂਟ ਆਪਾਂ ਖੇਤੀ ਵਾਲੇ ਆ।
ਖੇਤੀ ਵਾਲੀ ਹੈ ਜੀ।
ਹਾਂ, ਆਪਾਂ ਯੂਰੀਆ ਦੇ ਉੱਪਰ ਹੀ ਨਾ ਥੋੜ੍ਹੀ ਜਿਹੀ ਨਾ ਮੈਂ ਤੁਹਾਨੂੰ ਇੱਕ ਅੱਧੀ ਨਾ ਗੱਲ ਸਮਝਾ ਕੇ ਚੱਲੂੰਗਾ ਵੀ ਯੂਰੀਆ ਆਪਣੇ ਵਾਸਤੇ ਨੁਕਸਾਨਦਾਇਕ ਹੈ ਕਿਵੇਂ ਆ। ਠੀਕ ਹੈ ਜੀ। ਹੁਣ ਆਪਾਂ ਨੂੰ ਦੇਖੋ, ਆਪਾਂ ਯੂਰੀਆ ਖਰੀਦ ਲਿਆ, ਆਪਾਂ ਨੇ ਜੋ ਵੀ ਹਨਾ ਮਾਰਕੀਟ ਦਾ ਰੇਟ ਹੈਗਾ ਵਾ, ਚੱਲਦਾ ਵਾ, ਆਪਾਂ ਨੇ ਪੰਤਾਲੀ ਕਿੱਲੋ ਦੀ ਭਰਤੀ ਆਪਾਂ ਨੇ ਯੂਰੀਆ ਦੀ ਲੈ ਲਈ। ਤਾਂ ਉਹਦੇ ਉੱਪਰ ਜੇ ਆਪਾਂ ਗੌਰ ਕਰਕੇ ਦੇਖੀਏ ਤਾਂ ਲਿਖਿਆ ਹੁੰਦਾ ਗਾ ਐਨ ਛਿਆਲੀ ਪਰਸੈਂਟ ਲਿਖਿਆ ਹੁੰਦਾ ਨਾ, ਇਸ ਗੱਲ ਤੋਂ ਆਪਾਂ ਸਾਰੇ ਸਾਰੇ ਬੰਦੇ ਜਾਣੂ ਹੈਗੇ ਆ। ਤਾਂ ਜਿਹੜਾ ਯਾਨੀ ਕਿ ਉਹਦਾ ਮਤਲਬ ਹੈ ਨਾਈਟ੍ਰੋਜਨ ਛਿਆਲੀ ਪਰਸੈਂਟ, ਯਾਨੀ ਕਿ ਆਪਾਂ ਨੂੰ ਨਾਈਟ੍ਰੋਜਨ ਛਿਆਲੀ ਪਰਸੈਂਟ ਉਹਦੇ ਵਿੱਚ ਆ ਗਈ। ਪਹਿਲੀ ਗੱਲ ਤਾਂ ਉਹਦੀ ਭਰਤੀ ਹੁੰਦੀ ਹੈਗੀ ਪੰਤਾਲੀ ਕਿੱਲੋ ਦੀ, ਜੇ ਆਪਾਂ ਪੰਜਾਹ ਕਿੱਲੋ ਦੀ ਭਰਤੀ ਲਗਾਈਏ ਉਸ ਦੀ ਤਾਂ ਯਾਨੀ ਕਿ ਤੇਈ ਕਿੱਲੋ ਆਪਾਂ ਨੂੰ ਨਾਈਟ੍ਰੋਜਨ ਆ ਗਈ।
ਅੱਧਾ ਆ ਗਿਆ ਛਿਆਲੀ ਦਾ, ਤਾਂ ਆਪਾਂ ਨੂੰ ਤੇਈ ਕਿਲੋ ਨਾਈਟ੍ਰੋਜਨ ਆ ਗਈ। ਬਾਕੀ ਦਾ ਸਤਾਈ ਕਿਲੋ ਜਿਹੜਾ ਵਾਧੇ ਦਾ ਹੈਗਾ ਵਾ, ਤੁਹਾਨੂੰ ਕਿਸੇ ਕੰਪਨੀ ਵਾਲੇ ਨੇ, ਕਿਸੇ ਖੇਤੀ ਵਾਲੇ ਬੰਦੇ ਨੇ ਤੁਹਾਡੇ ਧਿਆਨ ਦੇ ਵਿੱਚ ਇਹ ਦਵਾਇਆ ਵਾ ਵੀ ਆਪਾਂ ਆਪਣੇ ਵਾਹਨ ਦੇ ਵਿੱਚ ਪਾਈ ਜਾਂਦੇ ਆ? ਠੀਕ ਹੈ, ਆਪਾਂ ਵੀ ਚਲੋ ਠੀਕ ਹੈ, ਆਪਣਾ ਕਿੱਤਾ ਹੈਗਾ ਵਾ ਖੇਤੀ, ਤਾਂ ਆਪਾਂ ਜਾਣਕਾਰੀ ਕਿਉਂ ਨਹੀਂ ਲੈਂਦੇ? ਕੋਈ ਇੱਥੇ ਹੈਗਾ ਗਾ ਇਹੋ ਜਿਹਾ ਵੀ ਵੀ ਹਾਂ ਵੀ ਠੀਕ ਹੈ, ਜਿਹਨੂੰ ਪਤਾ ਹੋਵੇ ਵੀ ਬਾਕੀ ਦਾ ਉਹ ਸਤਾਈ ਕਿਲੋ ਕੀ ਹੈ? ਕਿਉਂਕਿ ਜਿਹੜੀ ਨਾਈਟ੍ਰੋਜਨ ਹੈ, ਨਾਈ ਨਾਈਟ੍ਰੋਜਨ ਤਾਂ ਆਪਾਂ ਨੂੰ ਤੇਈ ਕਿਲੋ ਆ ਗਈ, ਤਾਂ ਬਾਕੀ ਦਾ ਜਿਹੜਾ ਸਤਾਈ ਕਿਲੋ ਆ, ਉਹ ਆਪਣੇ ਵਾਹਨ ਦੇ ਵਿੱਚ ਆਪਾਂ ਕੀ ਪਾਈ ਜਾਂਦੇ ਆ? ਕੋਈ ਹੈਗਾ ਮੇਰਾ ਵੀਰ ਜਿਹਨੂੰ ਪਤਾ ਹੋਵੇ?
ਪੁੱਛਦੇ ਨਹੀਂ ਉੱਧਰੋਂ ਵੀ ਇਹਨੂੰ।
ਹਾਂ,
ਤੂੰ ਪਾਉਣਾ ਕੀ ਹੈ, ਉਹ ਆਪਾਂ ਪੁੱਛਦੇ ਹੀ ਨਹੀਂ ਉੱਧਰੋਂ ਵੀ ਆਹ ਤੂੰ ਕੀ ਪਾਈ ਜਾਂਦਾ।
ਆਪਾਂ ਪੁੱਛਦੇ ਨਹੀਂ ਉਹਦੇ ਤੋਂ, ਫਿਰ ਆਪਾਂ ਕਿਉਂ? ਆਪਾਂ ਨੂੰ ਪੁੱਛਣਾ ਚਾਹੀਦਾ। ਮੈਂ ਦੱਸ ਕੇ ਚੱਲਦਾਗਾ ਤੁਹਾਨੂੰ, ਜਿਹੜੀ ਨਾਈਟ੍ਰੋਜਨ ਆਪਾਂ ਨੂੰ ਛਿਆਲੀ ਪਰਸੈਂਟ ਆ ਗਈ, ਹੋਮੋਪੈਥੀ ਦੀ ਦਵਾਈ ਵਾਸਤੇ ਤਾਂ ਸਾਰੇ ਸਾਰੇ ਬੰਦੇ ਤੁਸੀਂ ਜਾਣੂ ਹੋਵੋਗੇ। ਆਪਾਂ ਨੂੰ ਗੋਲੀਆਂ ਦੇ ਵਿੱਚੋਂ ਪਾ ਕੇ ਦਿੰਦੇ ਆ, ਗੋਲੀਆਂ ਤਾਂ ਉਹਨਾਂ ਕੋਲ ਇੱਕੋ ਤਰ੍ਹਾਂ ਦੀਆਂ ਹੁੰਦੀਆਂ ਨੇ, ਦਵਾਈ ਆਪਾਂ ਨੂੰ ਅੱਡ ਅੱਡ ਪਾ ਕੇ ਦੇ ਦਿੰਦੇ ਆ, ਇਹਨੂੰ ਬੁਖਾਰ ਹੈ ਇਹਨੂੰ ਆਹ ਪਾ ਦਿਓ, ਇਹਨੂੰ ਖੰਘ ਹੈ ਇਹਨੂੰ ਇਹ ਪਾ ਦਿਓ। ਤਾਂ ਉਹ ਸਤਾਈ ਕਿਲੋ ਨਾ ਇੱਕ ਪੱਥਰ ਹੁੰਦਾ ਗਾ ਜਿਹੜਾ ਨਾਈਟ੍ਰੋਜਨ ਨੂੰ ਆਪਦੇ ਵਿੱਚ ਸੋਖਣ ਦੀ ਸ਼ਮਤਾ ਰੱਖਦਾ ਗਾ। ਉਹ ਸਤਾਈ ਕਿਲੋ ਲੈ ਕੇ ਤੇਈ ਕਿਲੋ ਨਾਈਟ੍ਰੋਜਨ ਉਹਦੇ ਵਿੱਚ ਪਾ ਦਿੰਦੇ ਆ। ਨਾਈਟ੍ਰੋਜਨ ਪੈਂਦੀ ਕਿਵੇਂ? ਹਵਾ ਦੇ ਵਿੱਚ ਵੀ ਤਾਂ ਹੈਗੀ ਹੈਗੀ ਨਾਈਟ੍ਰੋਜਨ। ਤਾਂ ਨਾਈਟ੍ਰੋਜਨ ਪੌਦਾ ਲੈ ਕਿਉਂ ਨਹੀਂ ਪਾਉਂਦਾ? ਕਿਉਂਕਿ ਹਰ ਚੀਜ਼ ਦਾ ਇੱਕ ਵੇ ਹੁੰਦਾ ਗਾ, ਰਸਤਾ ਹੁੰਦਾ ਗਾ। ਸਿੱਧੀ ਕਣਕ ਤਾਂ ਆਪਾਂ ਵੀ ਨਹੀਂ ਖਾਂਦੇ, ਬਿਸਕੁਟ ਬਣਾਵਾਂਗੇ, ਭੁਜੀਆ ਬਣਾਵਾਂਗੇ, ਰੋਟੀ ਬਣਾਵਾਂਗੇ, ਆਪਾਂ ਫੇਰ ਹੀ ਖਾਵਾਂਗੇ ਨਾ। ਤਾਂ ਪੌਦੇ ਦੇ ਵਿੱਚੋਂ ਜਾਣੀ ਕਿਵੇਂ, ਉਹ ਐਵੇਂ ਹੀ ਹੈ। ਬਾਕੀ ਇੱਕ ਗੱਲ ਹੋਰ, ਤੁਸੀਂ ਨਾਈਟ ਤੁਸੀਂ ਇੱਕ ਪਾਸੇ ਦਾ ਤੁਸੀਂ ਪੱਚੀ ਕਿਲੋ ਪਾਤੀ ਨਾਈਟ੍ਰੋਜਨ, ਇੱਕ ਪਾਸੇ ਤੁਸੀਂ ਪੰਜਾਹ ਕਿਲੋ ਪਾਤਾ ਯੂਰੀਆ ਦਾ ਬੈਗ, ਠੀਕ ਹੈ, ਰੰਗਤ ਚਾਰ ਕੁ ਦਿਨ ਹੀ ਰਹਿੰਦੀ ਹੈ ਨਾ। ਪੌਦੇ ਨੂੰ ਜਿੰਨੀ ਭੁੱਖ ਹੈ ਉਹਨੇ ਨਾਈਟ੍ਰੋਜਨ ਉਨੀ ਹੀ ਲੈਣੀ ਆ। ਆਪਣਾ ਸਭ ਤੋਂ ਵੱਡਾ ਫਾਇਦਾ ਤਾਂ ਇਹ ਹੋ ਗਿਆ ਵੀ ਵੀ ਆਪਣੇ ਪਸ਼ੂ ਯੂਰੀਆ ਨਹੀਂ ਖਾਣਗੇ, ਯੂਰੀਆ ਪਸ਼ੂਆਂ ਨੂੰ ਵੀ ਖੋਰਦਾ ਵਾ। ਆਪਾਂ ਨੇ ਯੂਰੀਏ ਵਾਲੀ feed ਪਸ਼ੂ ਨੂੰ ਪਾਤੀ, ਆਪਾਂ ਕਹਿ ਦਿੰਦੇ ਹਾਂ ਕਿ ਹਾਂ ਦੁੱਧ ਵੱਧ ਗਿਆ, ਠੀਕ ਹੈ ਜੀ, ਪਰ ਇਦੋਂ ਬਾਅਦ ਪਸ਼ੂ ਨਾ ਬੋਲੂਗਾ ਨਾ ਰਹੂਗਾ, ਉਹ ਸਮੱਸਿਆ ਆਪਾਂ ਨੂੰ ਸਭ ਤੋਂ ਜ਼ਿਆਦਾ ਆਉਂਦੀ ਆ। ਫਿਰ ਆਪਣੇ ਕਨੀ ਨਾ ਜਦੋਂ ਅਸੀਂ ਮੈਂ ਮੇਰੇ ਕੋਲ ਨਾ ਇਲਾਕਾ ਬਠਿੰਡਾ ਮਾਨਸਾ ਇੱਧਰਲਾ ਹੈਗਾ ਵਾ, ਆਪਣੇ ਕਨੀ ਸਭ ਤੋਂ ਜ਼ਿਆਦਾ ਜਿਹੜੀਆਂ ਮੇਨ ਮੇਨ ਨੇ ਦਿੱਕਤਾਂ ਉਹ ਦੋ ਚਾਰ ਹੀ ਹੈ। ਇੱਕ ਤਾਂ ਪਸ਼ੂ ਬੋਲਦੇ ਨਹੀਂ, ਇੱਕ ਰਹਿੰਦੇ ਨਹੀਂ ਫਿਰ ਜਾਂਦੇ ਆ, ਠੀਕ ਹੈ, ਇੱਕ ਥੋੜ੍ਹੀ ਬਹੁਤੀ ਆਪਣੇ ਕਨੀ ਥਣਾਂ ਦੀ ਬਿਮਾਰੀ ਹੈ। ਡਾਕਟਰ ਸਾਹਿਬ ਆਪਣੇ ਵਿੱਚ ਆਏ ਹੋਏ ਨੇ, ਗੁਰਸਿਮਰਨ ਜੀ ਫਰੀਦਕੋਟ ਤੋਂ ਆਏ ਨੇ, ਕੰਪਨੀ ਕੰਪਨੀ ਦੇ ਥਰੂ ਕੰਪਨੀ ਨੇ ਬਕਾਇਦਾ ਇਹਨਾਂ ਨੂੰ ਤੁਹਾਡੀ ਸੇਵਾ ਦੇ ਵਿੱਚ ਭੇਜਿਆ ਵਾ। ਕੋਈ ਵੀ ਤੁਸੀਂ ਦਵਾਈ ਲੈਣੀ ਹੈ, ਲਿਖਾਉਣੀ ਹੈ, ਤਾਂ ਤੁਸੀਂ ਇਹਨਾਂ ਦੀ ਸਲਾਹ ਲੈ ਸਕਦੇ ਹੋ। ਕੋਈ ਸਲਾਹ ਵੀ ਲੈਣੀ ਹੈ, ਕੁਛ ਪੁੱਛਣਾ ਹੈ, ਕੋਈ ਦਵਾਈ ਵਗੈਰਾ ਕਿਸੇ ਨੂੰ ਕੋਈ ਦਿੱਕਤ ਹੋਵੇ ਤਾਂ ਉਹ ਤੁਸੀਂ ਇਹਨਾਂ ਕੋਲੋਂ ਵੀ ਪੁੱਛ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਆਪਣੇ ਪ੍ਰੋਡਕਟਾਂ ਦੀ। ਸਭ ਤੋਂ ਪਹਿਲਾਂ ਤਾਂ ਇਹ ਜਦੋਂ ਬੱਚਾ ਹੋ ਗਿਆ, ਕੋਈ ਕੱਟਾ ਬੱਚਾ ਹੋ ਗਿਆ, ਉਹਦੀ ਪਹਿਲੀ feed ਸ਼ੁਰੂ ਹੋ ਜਾਂਦੀ ਹੈਗੀ ਸਟਾਰਟਰ ਦੇ ਨਾਮ ਦੇ ਉੱਪਰ। ਜਦੋਂ ਬੱਚਾ ਹਫਤੇ ਦਾ ਹੋ ਗਿਆ, ਤੁਸੀਂ ਉਦੋਂ feed ਉਹਦੀ ਸਟਾਰਟ ਕਰ ਸਕਦੇ ਹੋ, ਕਿਉਂਕਿ ਜੇ ਤੁਸੀਂ ਅਲੱਗ ਤੋਂ ਕੋਈ ਨਾ ਕੋਈ ਪ੍ਰੋਡਕਟ ਵਗੈਰਾ ਪਾਉਂਦੇ ਹੋ ਤਾਂ ਜਿਹੜਾ ਕੱਟਾ ਬੱਚਾ ਨਾ ਉਹਦਾ ਇਕੱਲਾ ਪੇਟ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਗਾ। ਜੇ ਤੁਸੀਂ feed ਨਾ ਸਟਾਰਟ ਕਰੋਗੇ। feed ਜ਼ਰੂਰੀ ਕਿਉਂ ਹੈ?
ਤਿੰਨ ਮਹੀਨਿਆਂ ਤੱਕ ਤੁਸੀਂ ਉਹ ਪਾ ਸਕਦੇ ਹੋਗੇ। ਇਸ ਤੋਂ ਬਾਅਦ ਸਟਾ ਇਸ ਤੋਂ ਬਾਅਦ ਜਦੋਂ ਆਪਾਂ ਨੇ ਕੱਟੀ ਵੱਛੀ ਕੋਈ ਤਿਆਰ ਕਰਨੀ ਆ, ਫਿਰ ਆਪਣੀ ਆਉਂਦੀ ਹੈਗੀ ਹਾਈਫਰ ਦੇ ਨਾਮ ਦੇ ਉੱਪਰ, ਜਦੋਂ ਆਪਾਂ ਨੇ ਕੱਟੀ ਵੱਛੀ ਤਿਆਰ ਕਰਨੀ ਹੈ। ਇਸ ਤੋਂ ਬਾਅਦ ਪਸ਼ੂ ਗੱਭ ਹੋ ਗਿਆ, ਕੋਈ ਡੇਢ ਦੋ ਡੇਢ ਦੋ ਸਾਲ ਦਾ ਤਿਆਰ ਹੋ ਗਿਆ, ਬੋਲ ਗਿਆ। ਪਸ਼ੂ ਦੇ ਨਾ ਬੋਲਣ ਦੀ ਸਮੱਸਿਆ ਸਭ ਤੋਂ ਵੱਡਾ ਉਹਦਾ ਬਾਡੀ ਸਕੋਰ ਆ। ਜੇ ਪਸ਼ੂ ਦੇ ਵਿੱਚ ਵਜ਼ਨ ਪ੍ਰੋਪਰ ਹੋਊਗਾ ਪਸ਼ੂ ਫੇਰ ਬੋਲੂਗਾ, ਨਹੀਂ ਪਸ਼ੂ ਬੋਲਦਾ ਨਹੀਂ। ਮਸਾਜ ਕਰਾ ਦਿਓ, ਟੀਕਾ ਧਰਾ ਦਿਓ, ਦਵਾਈ ਭਰਾ ਦਿਓ, ਇਸ ਚੀਜ਼ ਦਾ ਕੋਈ ਹੱਲ ਨਹੀਂ ਹੈਗਾ। ਜੇ ਇਨਫੈਕਸ਼ਨ ਹੈ ਫਿਰ ਤਾਂ ਆਪਾਂ ਨੂੰ ਕਿਸੇ ਚੰਗੇ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਜੇ ਇਨਫੈਕਸ਼ਨ ਨਹੀਂ ਹੈਗਾ ਤਾਂ ਪਸ਼ੂ ਦਾ ਤੁਸੀਂ ਬਾਡੀ weight check ਕਰਾਓ, ਪਸ਼ੂ ਦਾ ਬਾਡੀ weight ਸਹੀ ਹੈ ਤਾਂ ਪਸ਼ੂ ਬੋਲੂਗਾ, ਨਹੀਂ ਬੋਲਦਾ ਨਹੀਂ। ਤੰਦਰੁਸਤ ਪਸ਼ੂ ਹੀ ਬੋਲੂਗਾ। ਤਾਂ ਉਹਦੇ ਵਾਸਤੇ ਆਪਣੀ ਹਾਈਫਰ ਆਉਂਦੀ ਹੈ ਕਿ ਜਿਹੜੀ ਹਾਈਫਰ ਹੈ ਤੁਸੀਂ ਇੱਕ ਬੈਗ ਜਦੋਂ ਲੈ ਕੇ ਆਏ ਉਹਦੇ ਤੁਸੀਂ ਪਸ਼ੂ ਨੂੰ ਕੰਡੇ 'ਤੇ ਚੜ੍ਹਾ ਕੇ ਉਹਦਾ ਭਾਰ ਚੱਕ ਭਾਰ ਚੈੱਕ ਕਰਿਓ। ਜਿੱਦੇ ਆਪਣਾ ਬੈਗ ਤੁਸੀਂ ਹਾਈਫਰ ਆਪਣਾ ਇੱਕ ਪੈ ਗਿਆ, ਉਹਦੇ ਤੁਸੀਂ ਭਾਰ ਉਹਦਾ ਚੈੱਕ ਕਰ ਲਿਓ, ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਵੀ ਹਾਂ ਠੀਕ ਹੈ। ਇਸ ਤੋਂ ਬਾਅਦ ਹੀ ਆਪਣੇ ਇਹਦੇ ਉੱਪਰ ਨਾ ਪ੍ਰੋਡਕਟ ਵਗੈਰਾ ਵੈਸੇ ਛਾਪੇ ਵੀ ਹੋਏ ਨੇ, ਠੀਕ ਹੈ। ਆਪਣੀ ਪੰਜ ਹਜ਼ਾਰ ਦੇ ਨਾਂ 'ਤੇ feed ਆਉਂਦੀ ਹੈ। ਜਿੱਥੇ ਕੋਈ ਪਸ਼ੂ ਆਪਣਾ ਪੰਜ ਪੰਜ ਲੀਟਰ ਅੱਠ ਲੀਟਰ ਵਾਲਾ ਪਸ਼ੂ ਹੈਗਾ ਵਾ, ਤੁਸੀਂ ਉੱਥੇ ਪਾ ਸਕਦੇ ਹੋ। ਹੁਣ ਹਰੇਕ feed ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿਸੇ ਉੱਪਰ ਪੰਜ ਹਜ਼ਾਰ ਲਿਖਿਆ ਹੁੰਦਾ, ਕਿਸੇ ਉੱਪਰ ਅੱਠ ਹਜ਼ਾਰ ਲਿਖਿਆ ਹੁੰਦਾ ਵਾ। ਉਸ ਗੱਲ ਵਾਸਤੇ ਜਾਣਕਾਰੀ ਹੈ ਆਪਾਂ ਨੂੰ ਵੀ ਪੰਜ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ feed ਇਹ ਹੁੰਦੀ ਕੀ ਹੈ, ਇਹ ਮਾਰ ਕੇ ਕੰਪਨੀਆਂ ਲਾਉਂਦੀਆਂ ਕਿਉਂ ਨੇ, ਪਤਾ ਹੀ ਕਿਸੇ ਨੂੰ?
ਇੱਕ ਸੂਏ ਦਾ ਦੁੱਧ ਹੁੰਦਾ।
ਹਾਂ, ਇੱਕ ਇੱਕ ਸੂਏ ਦਾ ਇਹ ਦੁੱਧ ਹੁੰਦਾ ਜੀ, ਉਹਨੂੰ ਨਾ ਅਸੀਂ ਡਾਕਟਰੀ ਭਾਸ਼ਾ ਦੇ ਵਿੱਚ ਬੋਲਦੇ ਆਂਗੇ ਲੈਕਟੇਸ਼ਨ ਪੀਰੀਅਡ। ਜਦੋਂ ਪਸ਼ੂ ਤੋਕੜ ਹੋ ਗਿਆ, ਗੱਭ ਹੋ ਗਿਆ, ਸੋਕੇ 'ਚ ਹੋ ਗਿਆ, ਉਹਨੂੰ ਅਸੀਂ ਬੋਲਦੇ ਆਂਗੇ ਗਸਟੇਸ਼ਨ ਪੀਰੀਅਡ। ਲੈਕਟੇਸ਼ਨ ਪੀਰੀਅਡ ਤਕਰੀਬਨ ਦੋ ਕਿੰਨੇ ਦਿਨਾਂ ਦਾ ਹੁੰਦਾ ਗਾ ਵੀਰ, ਦੱਸੋਗੇ ਮਾੜਾ ਜਿਹਾ?
ਤਿੰਨ ਸੌ ਪੰਜ।
ਤਿੰਨ ਸੌ ਪੰਜ, ਕੋਈ ਦੋ ਸੌ ਨੱਬੇ, ਕੋਈ ਦੋ ਸੌ ਪਚਾਨਵੇਂ। ਇਹ ਤੋਂ ਬਾਅਦ ਪਸ਼ੂ ਗੱਭ ਤੋਕੜ ਹੋ ਜਾਂਦਾ ਗਾ, ਜਿਵੇਂ ਵੀ ਆ ਜੇ ਪ੍ਰੋਪਰ ਪਸ਼ੂ ਬੋਲਦਾ ਗਾ, ਠੀਕ ਹੈ ਜੀ। ਤਾਂ ਉਹ ਦੁੱਧ ਕਿੰਨਾ ਦੇ ਰਿਹਾ ਗਾ ਇੱਕ ਦਿਨ ਦਾ, ਉਹਨੂੰ ਆਪਾਂ ਗੁਣਾ ਕਰਾਂਗੇ ਜਿੰਨੇ ਦਿਨ ਪਸ਼ੂ ਲੈਕਟੇਸ਼ਨ ਪੀਰੀਅਡ ਦੇ ਵਿੱਚ ਰਹੂਗਾ, ਤਾਂ ਫਿਰ ਉਸੇ ਹਿਸਾਬ ਨਾਲ ਪੈਂਦੀ ਹੈ। ਆਪਾਂ ਕੀ ਕਰਦੇ ਹਾਂ, ਆਪਾਂ ਪਾ ਦਿੰਦੇ ਆਂਗੇ ਅੱਠ ਹਜ਼ਾਰ ਦੇ ਦੋ, ਦਸ ਹਜ਼ਾਰ ਦੇ ਦੋ, ਮਾਰ ਕੇ ਕੰਪਨੀਆਂ ਨੇ ਇਸ ਕਰਕੇ ਬਣਾਏ ਹੋਏ ਆ। ਪਰ ਇੰਨਾ ਹੈ ਵੀ ਚਲੋ ਠੀਕ ਹੈ, ਜਿਵੇਂ ਆਪਾਂ ਚੱਲੀ ਜਾਂਦੇ ਆਂਗੇ ਹਨਾ, ਤਾਂ ਆਪਾਂ ਆਪਦੀ ਲਾਈਨ ਨੂੰ ਆਪਾਂ ਨਹੀਂ ਚੇਂਜ ਕਰ ਸਕਦੇ। ਇਸ ਤੋਂ ਬਾਅਦ ਆਪਣੀ feed ਆਉਂਦੀ ਹੈਗੀ ਅੱਠ ਹਜ਼ਾਰ ਦੇ ਨਾਂ ਤੇ। ਯੂਰੀਆ ਉਹਦੇ ਤੇ ਵੀ ਇੱਕ ਪਰਸੈਂਟ ਹੀ ਹੋਊਗਾ, ਯੂਰੀਆ ਉਹਦੇ ਤੇ ਵੀ ਇੱਕ ਪਰਸੈਂਟ ਹੀ ਹੋਊਗਾ। ਕਿਉਂ? ਕਿਉਂਕਿ ਜਿਹੜਾ ਆਪਾਂ ਨੂੰ ਮੱਕੀ ਰਾਹੀਂ ਆ ਗਿਆ, ਸਰ੍ਹੋਂ ਰਾਹੀਂ ਆ ਗਿਆ, ਉਹਨਾਂ ਰਾਹੀਂ ਆ ਗਿਆ, ਸਿਰਫ ਉਹੀ। ਹੁਣ ਜਿਹੜੀ ਆਪਣੀ ਅੱਠ ਹਜ਼ਾਰ ਆਉਂਦੀ ਹੈ ਉਹ ਤੁਸੀਂ ਪਾ ਸਕਦੇ ਹੋਗੇ ਜਿੱਥੇ ਆਪਣਾ ਕੋਈ ਪਸ਼ੂ ਦਸ ਲੀਟਰ ਵਾਲਾ ਹੈਗਾ, ਬਾਰਾਂ ਲੀਟਰ ਵਾਲਾ ਹੈਗਾ ਵਾ, ਪੰਦਰਾਂ ਲੀਟਰ ਤੱਕ ਹੈਗਾ ਵਾ। ਇਸ ਤੋਂ ਬਾਅਦ ਇੱਕ ਆਪਣੀ ਅੱਠ ਹਜ਼ਾਰ ਪਲੱਸ ਦੇ ਨਾਮ ਤੇ ਆਉਂਦੀ ਹੈ ਜੀ, ਜਿਹਦੇ ਵਿੱਚ ਤੁਹਾਨੂੰ ਪ੍ਰੋਟੀਨ ਸਾਢੇ ਤੇਈ ਪਰਸੈਂਟ ਮਿਲੂਗਾ, ਜਿਹਦੇ ਵਿੱਚ ਫੈਟ ਤੁਹਾਨੂੰ ਮਿਲੂਗਾ ਪੰਜ ਪਰਸੈਂਟ ਦੇ ਆਸ-ਪਾਸ, ਠੀਕ ਹੈ ਜੀ। ਤਾਂ ਉੱਥੇ ਤੁਸੀਂ ਇਹ ਪਾ ਸਕਦੇ ਹੋ। ਆਪਣੀ feed ਹੈਗੀ ਜਿਹੜੀ, ਕਿਉਂਕਿ ਆਪਾਂ ਯੂਰੀਆ ਨਹੀਂ ਪਾਇਆ ਹੋਇਆ, ਇਸ ਕਰਕੇ ਇਹ ਇੱਕ ਹਫ਼ਤੇ ਦਾ ਸਮਾਂ ਲਊਗੀ ਤੁਹਾਡੇ ਕੋਲੋਂ। ਹਫ਼ਤੇ ਤੋਂ ਬਾਅਦ ਤੁਹਾਨੂੰ ਪਤਾ ਲੱਗੂਗਾ ਵੀ ਵੀ ਹਾਂ ਠੀਕ ਹੈ ਵੀ ਅਸੀਂ feed ਪਾਈ ਹੈ ਤੇ ਵਧੀਆ ਪਾਈ ਹੈ।
ਠੀਕ ਹੈ ਜੀ। ਫਿਰ ਆਪਣਾ ਦਸ ਹਜ਼ਾਰ ਦੇ ਨਾਮ ਤੇ ਆਉਂਦਾ ਜੀ ਪ੍ਰੋਡਕਟ, ਜਿੱਥੇ ਆਪਣੇ ਕੋਲੇ ਪਸ਼ੂ ਹੈਗੇ ਨੇ ਤੀਹ ਲੀਟਰ ਵਾਲੇ, ਪੈਂਤੀ ਲੀਟਰ ਵਾਲੇ, ਠੀਕ ਹੈ ਜੀ। ਫਿਰ ਆਪਣੇ ਕੋਲੇ ਦਵਾਈਆਂ ਵੀ ਆਉਂਦੀਆਂ ਨੇ ਕੁਛ, ਠੀਕ ਹੈ ਜੀ। ਆਪਣਾ ਡੈਨ ਐਸ ਦੇ ਨਾਂ ਤੇ ਆਉਂਦਾ ਜੀ ਪ੍ਰੋਡਕਟ, ਡੈਨ ਐਸ ਦੇ ਨਾਂ ਤੇ, ਜਿਹਨੂੰ ਤੁਸੀਂ ਮਾਰਕੀਟ ਦੇ ਵਿੱਚ ਵਿਟਾਮਿਨ ਐਚ ਦੇ ਨਾਂ ਤੋਂ ਜਾਣਦੇ ਹੋ, ਠੀਕ ਹੈ ਜੀ। ਪ੍ਰੋਡਕਟ ਇਹ ਵੀ ਠੀਕ ਹੈ, ਵਧੀਆ ਹੈ, ਵਿਟਾਮਿਨ ਐਚ ਹੈ, ਨਾਲ ਆਪਣਾ ਆਇਓਡੀਨ ਵੀ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ। ਆਇਓਡੀਨ ਹੈਗਾ ਇਹਦੇ ਵਿੱਚ? ਇਹਦੇ ਵਿੱਚ ਨਾ ਜੀ ਆਪਾਂ ਜੇ ਦੇਖੀਏ ਤਾਂ ਕਬੈਟ ਤੇ ਜ਼ਿੰਕ ਵੀ ਇਹਨਾਂ ਨੇ ਪਾਇਆ ਹੋਇਆ ਹੈਗਾ। ਕਬੈਟ ਤੇ ਜ਼ਿੰਕ ਚੀਜ਼ਾਂ ਉਹ ਹੈ ਵੀ ਪਸ਼ੂ ਨੂੰ ਬੋਲਣ ਦੀ ਜਿਹੜੀ ਸਮੱਸਿਆ ਨਾ, ਤਾਂ ਕਬੈਟ ਕਰਕੇ ਵੀ ਆਉਂਦੀ ਹੈ, ਜ਼ਿੰਕ ਕਰਕੇ ਵੀ ਆਉਂਦੀ ਹੈ, ਠੀਕ ਹੈ। ਤਾਂ ਉੱਥੇ ਵੀ ਤੁਸੀਂ ਇਹਨੂੰ ਪਾ ਸਕਦੇ ਹੋ। ਜਦੋਂ ਪਸ਼ੂ ਆਪਣਾ ਗੱਭ ਹੋ ਗਿਆ, ਉੱਥੇ ਆਪਣੀ ਆਉਂਦੀ ਹੈਗੀ ਪ੍ਰੈਗਨੈਂਸੀ ਦੇ ਨਾਮ ਤੇ feed. ਜਦੋਂ ਪਸ਼ੂ ਦੇ ਸੂਏ ਨੂੰ ਵੀਹ ਦਿਨ ਰਹਿ ਗਏ, ਸਪੈਸ਼ਲੀ ਜਿਹੜੀ ਪਹਿਲੀ ਹੈ, ਉੱਥੇ ਤੁਸੀਂ ਆਹ ਦੋਵੇਂ ਚੀਜ਼ਾਂ ਪਾ ਸਕਦੇ ਹੋਗੇ, ਨਾਲ ਇਹ ਸ਼ੁਰੂ ਹੋ ਜਾਊਗਾ ਵਿਟਾਮਿਨ ਐਚ, ਠੀਕ ਹੈ ਜੀ। ਕਿਸੇ ਦੇ ਦਿਨ ਥੋੜ੍ਹੇ ਹੋਣ ਤਾਂ ਉੱਥੇ ਤੁਸੀਂ ਇੰਜੈਕਸ਼ਨ ਵੀ ਜਿਹੜੇ ਮਾਰਕੀਟ ਦੇ ਵਿੱਚ ਅਵੇਲੇਬਲ ਹੈ, ਕੋਈ ਚੰਗੀ ਕੰਪਨੀ ਦੇ ਲੈ ਕੇ ਲਵਾ ਸਕਦੇ ਹੋਗੇ, ਜਿਹੜੇ ਤਿੰਨ ਸ਼ੋਟਾਂ ਦੇ ਵਿੱਚ ਲੱਗਦੇ ਨੇ। ਕੋਈ ਸਮੱਸਿਆ ਕਿਸੇ ਦੀ ਖੜੇ ਹੋ ਕੇ ਪੁੱਛੋ, ਨਹੀਂ ਅਲੱਗ ਤੋਂ ਪੁੱਛ ਲਓ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਕੋਈ ਫਸਲ ਦੇ ਸੰਬੰਧੀ ਵੀ ਪੁੱਛਣੀ ਹੈ ਤਾਂ ਵੀ ਸਾਨੂੰ ਦੱਸ ਦਿਓ।
ਆਹ ਗੋਲੀਆਂ ਦਾ ਦੇਤੀਆਂ ਜੀ। ਪੂਰੀ ਤਿਆਰ ਝੋਟੀ ਹੈ, ਤਿੰਨ ਸਾਲ ਦੀ ਹੋ ਗਈ, ਅਜੇ ਬੋਲੀ ਨਹੀਂ। ਆਹ ਗੋਲੀਆਂ ਦੇ ਚੁੱਕੇ ਅਸੀਂ, ਹੁਣ ਤੁਸੀਂ ਹੋਰ ਦੱਸ ਦਿਓ। ਇੱਕ ਕੱਟੀ ਹੈ ਸਾਲ ਦੀ।
ਇੱਕ ਕੱਟੀ ਹੈਗੀ ਸਾਲ ਦੀ,
ਨਹੀਂ ਜੀ, ਜਿਹੜੀ ਕੱਟੀ ਸਾਲ ਦੀ ਹੈ ਉਹਦੇ ਡੱਬ ਪੈਂਦੇ ਜਾਂਦੇ ਨੇ।
ਡੱਬ ਪੈਂਦੇ ਜਾਂਦੇ ਆ, ਤੇ ਜਿਹੜੇ ਇਹ ਉਹ ਹੋਣਗੇ ਡੱਬ ਕੀ ਕਹਿੰਦੇ ਹੈਗੇ, ਇਹ ਤਾਂਬੇ ਕਲਰ ਦੇ ਆ, ਤਾਂਬੇ ਕਲਰ ਦੇ ਆ, ਤਾਂਬੇ ਕਲਰ ਦੇ ਆ।
ਹਾਂ ਹਾਂ, ਤੇ ਆ ਇਹ ਇਹ ਝੋਟੀ ਹੈ ਤਿੰਨ ਸਾਲ ਦੀ, ਇਹ ਸਮਰੀ ਨਹੀਂ, ਪੂਰੀ ਤਿਆਰ ਝੋਟੀ।
ਕਿਹੜਾ ਗਾ ਸਾਲਟ ਮੈਨੂੰ ਦਿਖਾਇਓ ਉਹਦੇ ਵਿੱਚ, ਦੇਖ ਲਿਓ ਤੁਸੀਂ।
ਬਾਜਰੇ ਬੁਜਰੇ
ਇਹ ਤੁਹਾਨੂੰ ਦੱਸੀ ਕਿਹਨੇ ਸੀਗੀ?
ਇਹ ਕਿਸੇ ਡਾਕਟਰ ਹੀ ਦੱਸੀ ਹੋਊ ਜੀ।
ਤੁਸੀਂ ਨਾ ਅਲੱਗ ਤੋਂ ਬੈਠੋ ਸਾਡੇ ਨਾਲ, ਕੋਈ ਵੀ ਕਿਸੇ ਨੂੰ ਨਾ ਇਹੋ ਜਿਹੀ ਸਮੱਸਿਆ ਹੈਗੀ ਹੈ ਉਹ ਸਾਨੂੰ ਅਲੱਗ ਤੋਂ ਮਿਲਿਓ, ਠੀਕ ਹੈ। ਸਾਡੀ ਬਹੁਤ ਹੱਦ ਤੱਕ ਕੋਸ਼ਿਸ਼ ਰਹੂਗੀ ਵੀ ਤੁਹਾਡੇ ਮਸਲਿਆਂ ਦਾ ਹੱਲ ਅਸੀਂ ਕਰਕੇ ਜਾਈਏ, ਚਾਹੇ ਘਰੇ ਜਾ ਕੇ ਦੇਖ ਕੇ ਆਈਏ ਅਸੀਂ।
ਇੱਕ ਝੋਟੀ ਬਾਰ ਬਾਰ ਫਿਰ ਜਾਂਦੀ ਹੈ ਤੇ ਦਵਾਈ ਦਵੂਈ ਧਰਾ ਕੇ ਦੇਖੀ ਆ ਤੇ ਰਹਿੰਦੀ।
ਹਾਂਜੀ, ਹਾਂ, ਕੈਮਾ ਟੀਕਾ ਤੁਸੀਂ ਭਰਵਾ ਲਿਆ?
ਇਹ ਪਹਿਲਾਂ ਥਾਂ ਤੋਂ ਲਵਾਈ ਸੀ, ਦੋ ਵਾਰੀ ਟੀਕਾ ਭਰਾ, ਦੋ ਪਹਿਲਾਂ ਥਾਂ ਤੋਂ ਲਵਾਈ ਦੋ ਵਾਰੀ।
ਦੋ ਵਾਰੀ ਟੀਕਾ ਭਰਾਤਾ, ਰਹੀ ਹੋ ਨਹੀਂ, ਰਹੀ ਨਹੀਂ।
ਅਰੇ।
ਆਪਾਂ ਅਲੱਗ ਤੋਂ ਬਹਿੰਦੇ ਹਾਂ, ਠੀਕ ਹੈ। ਜੇ ਤੁਸੀਂ ਐਂ ਮੰਨ ਕੇ ਚੱਲੋ ਕਿਸੇ ਨੇ ਨਾ ਪਸ਼ੂ ਵਗੈਰਾ ਦੇਖਣਾ ਵੀ ਹੋਇਆ, ਠੀਕ ਹੈ, ਅਸੀਂ ਅੱਜ ਇੱਥੇ ਹੀ ਹੈ, ਸਾਰਾ ਦਿਨ ਇੱਥੇ ਹੀ ਲਾਵਾਂਗੇ ਪਿੰਡ ਦੇ ਵਿੱਚ ਹੀ।
ਘਰ ਵੀ ਸਾਡੇ ਕੋਲੋਂ ਕੋਲ ਹੀ ਹੈ, ਐ ਨਾ ਕਹੋ।
ਸਾਨੂੰ ਇਹੋ ਜਿਹੀ ਕੋਈ ਸਮੱਸਿਆ ਨਹੀਂ ਹੈਗੀ। ਅੱਜ ਅਸੀਂ ਇੱਥੇ ਆਏ ਹਾਂ ਤਾਂ ਡਿਊਟੀ ਆਪਦਾ ਜਿਹੜਾ ਜਿਹੜੀ ਸਾਡੀ ਡਿਊਟੀ ਲੱਗੀ ਹੋਈ ਹੈਗੀ ਉਹ ਫਰਜ਼ ਅਸੀਂ ਨਿਭਾ ਕੇ ਜਾਵਾਂਗੇ ਅੱਜ, ਠੀਕ ਹੈ ਜੀ। ਕੋਈ ਕਿਸੇ ਕੋ ਕੋਈ ਹੋਰ ਸਵਾਲ ਜਵਾਬ ਕਿਸੇ feed ਵਾਸਤੇ ਕਿਸੇ ਨੇ ਪੁੱਛਣਾ ਹੋਵੇ
ਹੋਰ ਜਿਹੜੇ ਆ ਤੁਸੀਂ ਇਹ ਮੁਰੱਬਾ ਬਾਰੇ ਦੱਸ ਦਿਓ।
ਹਾਂਜੀ
ਅਸੀਂ ਤਿੰਨ ਤਿੰਨ ਮਹੀਨੇ ਤੋਂ ਤਾਂ ਦਿੰਦੇ ਰਹਿੰਦੇ ਹਾਂ, ਪਰ ਐਂ ਜਿਵੇਂ ਤੁਸੀਂ ਦੱਸਿਆ ਵੀ ਹਫ਼ਤੇ ਤੋਂ ਇੱਕੀ ਦਿਨਾਂ ਦਾ ਦਿਓ, ਇਹ ਨਹੀਂ ਵਰਤਿਆ ਸੀ ਫਾਰਮੂਲਾ।
ਹਾਂਜੀ, ਜਿਵੇਂ ਅਸੀਂ ਦੱਸੀ ਹੈ। ਹਾਂਜੀ, ਵੈਸੇ ਨਾ ਜੀ ਆਪਣੇ ਕਨੀ ਨਾ, ਹਾਂ ਆਪਣੇ ਕਨੀ ਨਾ ਜਿਹੜਾ ਸਿਸਟਮ ਹੈ ਉਹ ਇਹੀ ਬਣਿਆ ਹੋਇਆ ਹੈਗਾ। ਹੁਣ ਇਹ ਜਿਹੜੀ feed ਹੈ, feed ਵੀ ਜੇ ਆਪਾਂ ਕੰਪਨੀ ਦੇ ਮੁਤਾਬਕ ਚੱਲੀਏ, ਜੇ ਨਾ ਹੀ ਦੇਖੋ ਨਾ feed ਵਾਲਾ ਜਿਵੇਂ ਵੀਰ ਮੇਰਾ ਇੱਕ ਇੱਥੇ ਬੈਠਾ ਹੈਗਾ, ਜੇ ਆਪਾਂ ਨਾ feed ਦੇ ਮੁਤਾਬਕ ਚੱਲੀਏ ਕੰਪਨੀਆਂ ਦੇ ਹਿਸਾਬ ਨਾਲ, ਠੀਕ ਹੈ, ਤਾਂ ਉਹ ਕਹਿੰਦੇ ਆ ਵੀ ਵੀ ਜਿੰਨਾ ਪਸ਼ੂ ਆਪਣਾ ਦੁੱਧ ਦੇਈ ਜਾਂਦਾ ਵਾ ਚਾਰ ਸੌ ਗ੍ਰਾਮ ਪਰ ਲੀਟਰ ਦਾ ਹੁੰਦਾ ਗਾ, ਚਾਰ ਸੌ ਗ੍ਰਾਮ ਪਰ ਲੀਟਰ ਦਾ ਹੋਊਗਾ ਗਾਂ ਨੂੰ, ਇੱਕ ਕਿੱਲੋ ਜਿਹੜੀ ਹੋਊਗੀ ਉਹ ਉਹਦੀ ਬਾਡੀ ਵਾਸਤੇ ਹੋਊਗੀ, ਤਾਂ ਇੰਨੀ ਖੁਰਾਕ ਦੇਣੀ ਚਾਹੀਦੀ।
ਇਹ ਤੁਸੀਂ ਪਿਛਲੀ ਵਾਰ ਦੱਸਿਆ ਦੱਸਿਆ ਨਹੀਂ ਮੇਰੇ ਡਾਕਟਰ ਨੇ ਕਦੇ।
ਇੱਕ ਕਈ ਵਾਰ ਨਾ ਸੂਏ ਦੇ ਵਿੱਚ ਪਸ਼ੂ ਬੈਠ ਜਾਂਦਾ ਗਾ, ਬੈਠਣ ਦੀ ਸਮੱਸਿਆ ਆਉਂਦੀ ਹੈ, ਮਿਲਕ ਫੀਵਰ ਹੋ ਜਾਂਦਾ ਗਾ, ਤਾਂ ਉਦੋਂ ਆਪਾਂ ਨੂੰ ਕੈਲਸ਼ੀਅਮ ਦੀਆਂ ਜੈਲਾਂ ਦੇਣੀਆਂ ਪੈਂਦੀਆਂ ਨੇ, ਉਹ ਵੀ ਆਪਣੇ ਕੋਲੇ ਅਵੇਲੇਬਲ ਹੈਗੀਆਂ ਨੇ। ਹਾਲਾਂਕਿ ਇਸ ਪਿੰਡ ਦੇ ਵਿੱਚ ਨਹੀਂ ਹਜੇ ਆਪਣਾ ਹੈਗਾ ਵਾ, ਠੀਕ ਆ, ਅੱਜ ਅਸੀਂ ਸਿਰਫ ਇੱਥੇ ਤੁਹਾਨੂੰ ਮਿਲਣ ਹੀ ਆਏ ਹਾਂ, ਜਿੰਨੀ ਜਲਦੀ ਹੋ ਸਕਦਾ ਗਾ ਇੱਥੇ ਅਵੇਲੇਬਲ ਅਸੀਂ ਕਰਵਾ ਦਾਂਗੇ ਕਵਰ। ਇੱਦੋਂ ਪਹਿਲਾਂ ਹੀ ਫਿਰ ਆਏ ਹਾਂ। ਹਾਂ, ਹੁਣ ਇਹ ਵੈਸੇ ਮਿਲਦੀ ਕਿੱਥੇ ਕਿੱਥੇ ਆ? ਸੁਸਾਇਟੀਆਂ ਦੇ ਵਿੱਚ ਤਕਰੀਬਨ ਜਾਈ ਜਾਂਦੀ ਹੈ, ਮਲਕਾਨੇ ਆਪਣੀ ਜਾਈ ਜਾਂਦੀ ਹੈ, ਬਹਿਮਨ ਕੌਰ ਸਿੰਘ ਵੀ ਆਪਣਾ ਹੈਗਾ ਵਾ ਕਾਊਂਟਰ, ਬਹਿਨੀਵਾਲ ਵੀ ਆ ਗਿਆ ਆਪਣਾ ਕਾਊਂਟਰ, ਠੀਕ ਹੈ, ਮੌੜ ਦੇ ਨੇ, ਠੀਕ ਹੈ, ਇੰਸਪੈਕਟਰ ਸਾਹਿਬ ਉਹ ਆਪਣੇ ਖੈਰ ਡਿਸਟਰੀਬਿਊਟਰ ਨੇ, ਖੈਰ ਹਾਲਾਂਕਿ ਵੀ ਉਹ ਸਪਲਾਈ ਸੁਸਾਇਟੀਆਂ ਨੂੰ ਹੀ ਜਾਂਦੀ ਹੈ। ਮਾਨਸਾ ਏਰੀਆ ਦੇ ਵਿੱਚ ਮੁੰਡਾ ਇਹ ਹੈਗਾ ਵਾ, ਇੱਧਰਲੇ ਪਾਸੇ ਨੇੜੇ ਹੋਰ ਕਿੱਥੇ ਕਿੱਥੇ ਅਵੇਲੇਬਲ ਹੈ?
ਆਪਣੇ ਚੂੜੀਆਂ ਹੋ ਗਿਆ, ਮੀਆਂ ਆ ਗਈ, ਟਾਂਡੀਆਂ ਹੋ ਗਈ, ਰਾਪੁਰ।
ਚੂੜੀਆਂ ਹੋ ਗਿਆ, ਟਾਂਡੀਆਂ ਹੋ ਗਿਆ, ਮੀਆਂ ਹੋ ਗਿਆ, ਇਹਨਾਂ ਪਿੰਡਾਂ ਦੇ ਵਿੱਚ ਪਹਿਲਾਂ ਆ ਰਹੀ ਹੈ।
ਬਸ ਆਹੀ ਕੁਛ ਦੱਸਣਾ ਸੀ ਤੁਸੀਂ ਸਾਨੂੰ।
ਹਾਂ, ਇਹ ਤੂੰ ਇੱਥੇ ਇੱਥੇ ਖੜ੍ਹ ਕੇ ਦੱਸਣਾ ਸੀ ਵੀ ਵੀ ਇੱਥੇ ਇੱਥੇ ਮਿਲਦੀ ਹੈ, ਇੱਥੇ ਇੱਥੇ ਮੈਂ ਕੰਮ ਕਰਦਾ, ਠੀਕ ਹੈ ਜੀ।
ਹੁਣ ਦੱਸ ਦਿੰਦਾ ਇਹ ਤਾਂ।
ਹਾਂ, ਬਾਕੀ ਜੀ ਆਇਆ ਹੈਗਾ ਬੰਬੀਹਾ ਤੱਕ, ਉਹ ਕਾਲ ਚੜਾਣੀ ਤੱਕ ਹੋ ਗਿਆ, ਠੀਕ ਹੈ, ਉਹ ਉਸ ਏਰੀਏ ਦੇ ਵਿੱਚ ਮੈਂ ਆਪ ਜਾਂਦਾ ਗਾ, ਠੀਕ ਹੈ ਜੀ। ਅਤੇ ਫਿਰ ਆਪਣੀ ਮੌੜ ਮੰਡੀ ਹੈਗੀ ਹੈ, ਡਿਸਟਰੀਬਿਊਟਰ ਹੈਗਾ, ਭੁੱਚੋ ਆਪਣੀ ਜਾਈ ਜਾਂਦੀ ਹੈ। ਬਠਿੰਡੇ ਦੇ ਵਿੱਚ ਆਪਣਾ ਡਿਸਟਰੀਬਿਊਟਰ ਹੈਗਾ ਵਾ, ਉਣਹੱਤਰ ਨੰਬਰ ਦੁਕਾਨ, ਰਮੇਸ਼ ਕੁਮਾਰ ਅਜੇ ਕੁਮਾਰ ਦੇ ਨਾਮ 'ਤੇ ਜਾਣਦੇ ਆ ਜੀ ਉਹਨਾਂ ਨੂੰ।
ਇਹੀ ਰੋਜ਼ ਆਵਾ ਜਿਹੜਾ ਪੱਗ ਬੰਨੇ ਉਹਦੀ।
ਮਾਨਸਾ ਦੇ ਵਿੱਚ ਆਪਣੀ ਜਿਹੜੀ ਦੁਕਾਨ ਹੈ, ਕਿੰਨੇ ਨੰਬਰ ਦੁਕਾਨ ਸੀ?
ਸਤਾਨਵੇਂ ਸਤਾਨਵੇਂ।
ਸਤਾਨਵੇਂ ਨੰਬਰ ਦੁਕਾਨ ਹੈ ਜੀ ਆਪਣੀ ਮਾਨਸਾ ਦੇ ਵਿੱਚ, ਆਤਮਾ ਰਾਮ ਦੀਵਾਨ ਚੰਦ ਜੀ। ਉਹਨਾਂ ਨੇ ਵੀ ਇਹ ਮੀਟਿੰਗ ਦੇ ਵਿੱਚ ਸਹਿਯੋਗ ਪਾਇਆ ਵੀ ਵੀ ਠੀਕ ਹੈ, ਤੁਸੀਂ ਮੀਟਿੰਗ ਲਗਾਓ, ਲੋਕਾਂ ਨੂੰ ਜਾਣਕਾਰੀ ਦਿਓ, ਮੈਥੋਂ ਆਇਆ ਨਹੀਂ ਜਾਣਾ, ਮੈਂ ਜਾਣਾ ਵਾਂ ਅੱਜ ਬਾਹਰ ਚੰਡੀਗੜ੍ਹ, ਪਰ ਤੁਸੀਂ ਜਾਓ, ਜੋ ਵੀ ਕੁਝ ਹੋਇਆ ਮੈਨੂੰ ਦੱਸ ਦਿਓ, ਮੈਂ ਹਰ ਟਾਈਮ ਹਾਜ਼ਰ ਹਾਂ। ਉਹ ਇਹੋ ਜਿਹੇ ਬੰਦੇ ਨੇ ਵੀ ਠੀਕ ਆ, ਉਹ ਐਂ ਕਹਿਣਗੇ ਵੀ ਠੀਕ ਹੈ, ਜੇ ਘਰੋਂ ਘਰੀ ਵੀ ਜਾਣਾ ਗਾ ਮੈਂ ਨਾਲ ਚੱਲੂੰਗਾ, ਇੰਨੇ ਕੁ ਬੰਦੇ ਮਿਹਨਤੀ ਨੇ ਉਹ ਵੀ। ਰਿੰਕੂ ਕੁਮਾਰ ਉਹਨਾਂ ਦਾ ਨਾਮ ਹੈ, ਆਤਮਾ ਰਾਮ ਦੀਵਾਨ ਚੰਦ ਦੇ ਨਾਮ 'ਤੇ ਆਪਣੀ ਫਰਮ ਹੈਗੀ ਇਹ ਮਾਨਸਾ ਦੇ ਵਿੱਚ ਸਤਾਨਵੇਂ ਨੰਬਰ ਦੁਕਾਨ। ਬਠਿੰਡੇ ਦੇ ਵਿੱਚ ਆਪਣੀ ਜਿਹੜੇ ਹੈਗੇ ਨੇ ਡਿਸਟਰੀਬਿਊਟਰ ਰਮੇਸ਼ ਕੁਮਾਰ ਅਜੇ ਕੁਮਾਰ ਦੇ ਨਾਮ 'ਤੇ ਫਰਮ ਹੈ, ਉਣਹੱਤਰ ਏ ਨੰਬਰ ਦੁਕਾਨ ਹੈਗੀ ਉਹ। ਤਲਵੰਡੀ ਸਾਬੋ ਦੇ ਵਿੱਚ ਮੇਰੀ ਗੱਲ ਕਈ ਪਾਰਟੀਆਂ ਨਾਲ ਚੱਲੀ ਜਾਂਦੀ ਹੈ, ਉੱਥੇ ਵੀ ਅਵੇਲੇਬਲ ਹੋ ਜੂਗੀ, ਪਰ ਉੱਥੇ ਜਾਣ ਦੇ ਬਜਾਏ ਠੀਕ ਹੈ ਇੱਥੇ ਅਸੀਂ ਕਾਊਂਟਰ ਅਸੀਂ ਲਗਾਵਾਂਗੇ। ਉੱਥੋਂ ਤੁਸੀਂ, ਅਸੀਂ ਤੁਹਾਨੂੰ ਐਂ ਨਹੀਂ ਕਹਿੰਦੇ ਵੀ ਠੀਕ ਹੈ ਵੀ ਤੁਸੀਂ ਵੀ ਐਂ ਵੀ ਸਾਰੇ ਪਸ਼ੂ ਇੱਕ ਵਾਰੀ ਸਾਨੂੰ ਦੇ ਦਿਓ। ਤੁਸੀਂ ਇੱਕ ਵਾਰ ਨਾ ਇੱਕ ਇੱਕ ਬੈਗ ਦਾ, ਦੋ ਦੋ ਬੈਗਾਂ ਦਾ, ਇੱਕ ਇੱਕ ਦੋ ਦੋ ਪਸ਼ੂਆਂ ਦੇ ਉੱਪਰ ਟ੍ਰਾਇਲ ਲਗਾ ਕੇ ਦੇਖੋ। ਟ੍ਰਾਇਲ ਆਪਾਂ ਨੂੰ ਸਹੀ ਲੱਗਿਆ, ਆਪਾਂ ਗਾਹਾਂ ਦੀ ਗੱਲ ਫੇਰ ਕਰਾਂਗੇ ਵੀ ਹਾਂ feed ਦੇ ਵਿੱਚ ਦਮ ਹੈ ਕਿ ਨਹੀਂ ਹੈ, ਠੀਕ ਹੈ।
ਇਹ ਸਾਲ ਦੀ ਹੈ ਜੀ ਬੱਚੀ, ਇਹਨੂੰ ਮੋਕ ਨਹੀਂ ਹਟ ਰਹੀ।
ਇਹਨੂੰ ਮੋਕ ਨਹੀਂ ਹਟ ਰਹੀ, ਮੋਕ ਦੀ ਸਮੱਸਿਆ ਹੈਗੀ।
ਹਾਂ ਹਾਂ ਹਾਂ
ਤੁਸੀਂ ਇਹਨੂੰ ਇਦੋਂ ਪਹਿਲਾਂ ਇੱਕ ਨਾ ਆਪਣੀਆਂ ਗੋਲੀਆਂ ਆਉਂਦੇ ਨੇ, ਗੋਲੀਆਂ ਆਉਂਦੀਆਂ ਨੇ ਐਂਟੀਜੋਲ, ਪਾਈਆਂ ਉਹ?
ਹਾਂ ਉਹਦਾ ਉਹ ਅੱਠ ਖਵਾਤੀਆਂ ਪਾਈਆਂ।
ਉਹ ਤੁਸੀਂ ਪਾਈਆਂ ਨੇ? ਇਹ ਹੌਂਕਦੀ ਵੀ ਹੈ ਹਲਕੀ ਹਲਕਾ ਹੌਂਕਦੀ ਨਹੀਂ।
ਨਾ ਨਾ ਹੌਂਕਦੀ ਨਹੀਂ। ਹੂੰ।
ਇੱਕ ਨਾ ਹੀ ਈਸਟ ਦੇ ਨਾਂ ਤੇ ਆਉਂਦਾ ਗਾ, ਸੱਠ ਹਜ਼ਾਰ ਆਈ ਯੂ ਹੁੰਦਾ ਵਾ ਈਸਟ।
ਅੱਛਾ।
ਤੁਸੀਂ ਉਹ ਮਾਰਕੀਟ ਦੇ ਵਿੱਚੋਂ ਜਿਹੜੀ ਮਰਜ਼ੀ ਵਧੀਆ ਕੰਪਨੀ ਦਾ ਲੈ ਲਓ ਤੁਸੀਂ।
ਹੂੰ ਹੂੰ ਹੂੰ
ਅਸੀਂ ਦੇਖੋ ਨਾ ਵੀ ਅਸੀਂ ਇਕੱਲੇ ਇਹਦੇ ਆਏ ਨਹੀਂ ਆਏ ਵੀ ਹਾਂ ਵੀ feed ਵਾਲੇ ਆ, ਠੀਕ ਹੈ।
ਹੂੰ ਹੂੰ
ਤੁਹਾਨੂੰ ਜਿਹੜੀ ਕੋਈ ਰਾਏ ਸਹੀ ਦੇਣ ਵਾਲੀ ਹੋਈ ਤੁਹਾਨੂੰ ਉਹੀ ਦੇ ਕੇ ਜਾਵਾਂਗੇ। ਹੁਣ ਆਪਣਾ ਈਸਟ ਨਹੀਂ ਆਉਂਦਾ, ਮੈਂ ਤੁਹਾਨੂੰ ਐਂ ਕਹਾਂ ਵੀ ਵੀ ਹਾਂ ਭਈ ਇਹ ਪਾ ਲਓ feed, ਕਿਉਂਕਿ feed ਮੋਕ ਤਾਂ ਉਹਨੂੰ ਪਹਿਲਾਂ ਲੱਗੀ ਹੋਈ ਆ, ਫਿਰ ਇਹ ਵੀ ਕਿਵੇਂ ਉਹ ਕਰੂਗੀ, ਪਚੂਗੀ?
ਹੂੰ। ਹਾਂ, ਜਮੀ ਧੋਤੀ ਗਈ ਮਹੀਨੇ 'ਚ।
ਹਾਂ, ਧੋਤੀ ਜਾਊਗੀ ਜੀ। ਉਹਦਾ ਦੱਸੀ ਜਾਂਦੇ ਆ ਕਿ ਜਦੋਂ ਇਹਦੇ ਆਹ ਚੀਜ਼ਾਂ ਨਾ ਨਿਕਲ ਆਈਆਂ, ਸਮਝੋ ਹਾਂ ਵੀ ਇਹਦੀ ਸਮੱਸਿਆ ਵੱਡੀ ਹੈ।
ਹੂੰ ਹੂੰ। ਹਾਂ ਹਾਂ। ਤੇ ਨਹੀਂ, ਬਾਹਲੀ ਸੋਹਣੀ ਸੀ ਇਹ, ਮਤਲਬ ਚੌਦਾਂ ਮਹੀਨੇ ਦੀ ਤਿਆਰ ਹੋ ਜਾਣੀ ਸੀ।
ਤੇ ਇਹਨੂੰ ਕਿੰਨਾ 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 ਟਾਈਮ ਹੋ ਗਿਆ ਇਹਨੂੰ ਮੋਕ ਲੱਗੀ ਨੂੰ?
ਮਹੀਨਾ ਡੇਢ ਮਹੀਨਾ ਹੋ ਗਿਆ।
ਮਹੀਨਾ ਡੇਢ ਮਹੀਨਾ ਹੋ ਗਿਆ, ਇਹਨੂੰ ਮੋਕ ਹੀ ਨਹੀਂ ਹਟਦੀ।
ਹੂੰ ਹੂੰ।
ਡਾਕਟਰ ਨੇ ਕੀ ਦੱਸਿਆ? ਡਾਕਟਰ ਨੇ ਬਸ ਉਹੀ ਗੋਲੀਆਂ।
ਕੁਛ ਨਹੀਂ ਦੱਸਿਆ, ਟੀਕੇ ਲੈ ਟੀਕੇ ਲੈ ਜਾਂਦਾ, ਗੋਲੀਆਂ ਦੇ ਜਾਂਦਾ।
ਤੁਸੀਂ ਨਾ ਇਹਨੂੰ ਨਾ, ਠੀਕ ਹੈ, ਜਿਹੜਾ ਤਾਂ ਕੋਈ ਡਾਕਟਰ ਦਾ ਟਰੀਟਮੈਂਟ ਚੱਲੀ ਜਾਂਦਾ ਗਾ ਉਹ ਚੱਲੀ ਜਾਂਦਾ ਵਾ।
ਹੂੰ ਹੂੰ ਹੂੰ।
ਤੁਸੀਂ ਨਾ ਇੱਕ ਨਾ ਲਾਈਵ ਈਸਟ ਦੇ ਨਾਂ ਤੇ ਆਉਂਦਾ ਗਾ ਮਾਰਕੀਟ ਦੇ ਵਿੱਚ, ਹਾਂ, ਉਹ ਤੁਹਾਨੂੰ ਅਸੀਂ ਸਾਰਾ ਸਾਰਾ ਕੁਛ ਲਿਖ ਕੇ ਦੇ ਕੇ ਜਾਵਾਂਗੇ, ਹਨਾ।
ਉਹ ਲਿਖ ਦਿਓ ਮੈਨੂੰ ਹੈਂ। ਹਾਂ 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 ਹਾਂ। ਅਤੇ ਹੁਣ ਜਿਵੇਂ ਗਾਂ ਗੱਭਣ ਹੈਗੀ, ਮਤਲਬ ਉਹਨੂੰ ਕਿਹੜੀ feed ਪਾਵਾਂਗੇ?
ਹੂੰ ਪ੍ਰੈਗਨੈਂਸੀ ਪਹਿਲੀ ਹੈ?
ਪ੍ਰੈਗਨੈਂਸੀ ਵੀ ਉਹ ਤੰਦਰੁਸਤ ਬੱਚਾ ਪੈਦਾ ਨਾ।
ਹਾਂ, ਪਹਿਲੀ ਹੈ, ਪਹਿਲਣ ਹੈ, ਤੀਜੇ ਸੂਏ ਹੈ।
ਤੀਜੇ ਸੂਏ ਦੀ, ਤੀਜੇ ਤੀਜੇ
ਲੇਵਾ ਲੂਵਾ ਕਿਵੇਂ ਆ ਉਹਦਾ?
ਲੇਵਾ ਕਢਾਉਣਾ ਫੁੱਲ, ਸੇਲ ਕਰਨੀ ਹੈ ਅੱਗੇ।
ਤੇ ਸੇਲ ਕਰਨੀ ਹੈ।
ਹਾਂਜੀ।
ਦੁੱਧ ਉਹਦੇ ਥੱਲੇ ਕਿੰਨਾ ਵਾ?
ਹੈਗਾ ਵੀਹ ਕੁ ਲੀਟਰ।
ਉਹਦੇ ਥੱਲੇ ਵੀਹ ਕੁ ਲੀਟਰ ਹੈ।
ਹੂੰ।
ਇੱਕ ਤਾਂ ਤੁਸੀਂ ਪ੍ਰੈਗਨੈਂਸੀ feed ਪਾ ਲਓ, ਠੀਕ ਹੈ, ਨਾਲ ਤੁਸੀਂ ਆਹ ਪਾ ਲਓ ਵਾਈਟ ਮੈਚ, ਠੀਕ ਹੈ।
ਅੱਛਾ ਜੀ। ਹੂੰ। ਵਾਈਟ ਮੈਚ।
ਆਪਣਾ ਹਜੇ ਇੱਥੇ ਅਵੇਲੇਬਲ ਨਹੀਂ ਹੈਗਾ, ਜੇ ਇੱਥੋਂ ਲੈ ਕੇ ਜਾਣਾ ਤਾਂ ਤੁਸੀਂ ਚਾਹੇ ਇੱਥੋਂ ਲੈ ਜਿਓ।
ਠੀਕ ਹੈ। ਠੀਕ।
ਠੀਕ ਹੈ ਜੀ, ਧੰਨਵਾਦ, ਸ਼ੁਕਰੀਆ।